ਲੰਘੇ ਦਿਨੀਂ ਹੌਬੀ ਧਾਲੀਵਾਲ ਅਤੇ ਐਂਕਰ ਬਲਜੀਤ ਕੌਰ ਜੌਹਲ ਦਾ ਇੱਕ ਵਿਵਾਦ ਛਿੜਿਆ, ਜੋ ਕਿ ਔਨ ਸਟੇਜ ਰਿਕਾਰਡ ਹੋਇਆ, ਲਾਈਵ ਚੱਲਿਆ ਔਰ ਹਰ ਕੋਈ ਉਸੇ ਚੀਜ਼ ਨੂੰ ਲੈ ਕੇ ਹੁਣ ਗੱਲ ਕਰਦਾ ਵੀ ਵੇਖ ਨਜ਼ਰ ਆ ਰਿਹਾ, ਸੁਣਾਈ ਦੇ ਰਿਹਾ। ਬਲਜੀਤ ਕੌਰ ਜੌਹਲ ਨੇ ਹੌਬੀ ਧਾਲੀਵਾਲ ਉੱਤੇ ਸਿੱਧੇ ਅਸਿੱਧੇ ਤੌਰ ਦੇ ਉੱਤੇ ਕੁਝ ਇਲਜ਼ਾਮ ਲਾਏ ਔਰ ਹੌਬੀ ਧਾਲੀਵਾਲ ਦਾ ਵੀ ਇੱਕ ਬਿਆਨ ਉਸ ਤੋਂ ਬਾਅਦ ਸਾਹਮਣੇ ਆਉਂਦਾ ਹੈ। ਕੋਸ਼ਿਸ਼ ਕੀਤੀ ਗਈ ਕਿ ਹੌਬੀ ਧਾਲੀਵਾਲ ਦੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਹੌਬੀ ਧਾਲੀਵਾਲ ਨਾ ਸਿਰਫ ਇੱਕ ਐਂਟਰਟੇਨਰ ਨੇ, ਨਾ ਸਿਰਫ ਇੱਕ ਅਦਾਕਾਰ ਨੇ, ਸਗੋਂ ਹੁਣ ਪੋਲੀਟੀਸ਼ੀਅਨ ਵੀ ਹੈਗੇ ਨੇ, ਬੀਜੇਪੀ ਦਾ ਇੱਕ ਹਿੱਸਾ ਨੇ ਔਰ ਲਗਾਤਾਰ ਬੀਜੇਪੀ ਦੀਆਂ ਗਤੀਵਿਧੀਆਂ ਦੇ ਵਿੱਚ ਵਿਚਰਦੇ ਰਹਿੰਦੇ ਨੇ। ਔਰ ਉਸੇ ਤਰਜ਼ ਦੇ ਉੱਤੇ ਹੌਬੀ ਧਾਲੀਵਾਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਉਹਨਾਂ ਨੂੰ ਪੁੱਛਣ ਦੀ ਕਿ ਆਖਿਰਕਾਰ ਇਹ ਮਸਲਾ ਛਿੜਿਆ ਕਿਵੇਂ, ਜਿਸ ਬਿਆਨ ਨੂੰ ਲੈ ਕੇ ਹੌਬੀ ਧਾਲੀਵਾਲ ਨੂੰ ਸੋਸ਼ਲ ਮੀਡੀਆ ਦੇ ਉੱਤੇ ਗਲਤ ਠਹਿਰਾਇਆ ਜਾ ਰਿਹਾ ਹੈ, ਉਹਨਾਂ ਦਾ ਵਰਜਨ ਉਸ ਮਾਮਲੇ ਦੇ ਉੱਤੇ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਪਰ ਹੌਬੀ ਧਾਲੀਵਾਲ ਨੇ ਇਸ ਮਾਮਲੇ ਸੰਬੰਧੀ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਜ਼ਾਹਿਰ ਹੈ, ਜਦੋਂ ਸੋਸ਼ਲ ਮੀਡੀਆ ਦੇ ਉੱਤੇ ਇਸ ਹੱਦ ਤੱਕ ਵਿਚਾਰ ਸ਼ੁਰੂ ਹੋ ਜਾਵੇ ਔਰ ਖਾਸ ਤੌਰ ਦੇ ਉੱਤੇ ਵਿਰੋਧ ਹੋਣਾ ਸ਼ੁਰੂ ਹੋ ਜਾਵੇ, ਤਾਂ ਉਸ ਵੇਲੇ ਕਈ ਵਾਰ ਲੋਕ ਇੱਕ ਪਾਸਾ ਕਰ ਜਾਂਦੇ ਨੇ, ਕਈ ਵਾਰ ਲੋਕ ਉਸ ਵਿੱਚ ਨਹੀਂ ਪੈਣਾ ਚਾਹੁੰਦੇ ਹੁੰਦੇ, ਕਈ ਵਾਰ ਲੋਕ ਬਿਹਤਰ ਸਮਝਦੇ ਆ ਚੁੱਪੀ ਨੂੰ ਔਰ ਸ਼ਾਇਦ ਹੌਬੀ ਧਾਲੀਵਾਲ ਨੇ ਵੀ ਇਹੀ ਸੋਚਿਆ ਹੋਵੇ। ਪਰ ਇਸ ਮਾਮਲੇ ਨੂੰ ਲੈ ਕੇ ਨਾ ਸਿਰਫ ਹੌਬੀ ਧਾਲੀਵਾਲ ਸਗੋਂ ਬਲਜੀਤ ਕੌਰ ਜੌਹਲ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਤੱਕ ਵੀ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਬਾਕਾਇਦਾ ਫੋਨ ਕਾਲਸ ਕੀਤੇ ਗਏ, ਪਰ ਉਹਨਾਂ ਦੇ ਵੱਲੋਂ ਵੀ ਕੋਈ ਜਵਾਬ ਫਿਲਹਾਲ ਸਾਹਮਣੇ ਆਉਂਦਾ ਨਜ਼ਰ ਨਹੀਂ ਆਇਆ। ਪਰ ਹਾਂ, ਹੌਬੀ ਧਾਲੀਵਾਲ ਨੇ ਜ਼ਰੂਰ ਫੋਨ ਚੁੱਕਿਆ ਔਰ ਜਦੋਂ ਉਹ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਹੁਣ ਇੱਥੇ ਸਮਝਿਆ ਜਾ ਸਕਦਾ ਹੈ, ਵਿਚਾਰਿਆ ਜਾ ਸਕਦਾ ਹੈ ਕਿ ਹੌਬੀ ਧਾਲੀਵਾਲ ਸ਼ਾਇਦ ਇਸ ਬਾਰੇ ਕੁਝ ਨਾ ਕਹਿਣਾ ਚਾਹੁੰਦੇ ਹੋਣ ਜਾਂ ਫਿਰ ਇਸ ਬਾਰੇ ਕੁਝ ਨਾ ਬੋਲਣਾ ਚਾਹੁੰਦੇ ਹੋਣ ਜਾਂ ਫਿਰ ਇਸ ਨੂੰ ਇਸੇ ਤਰ੍ਹਾਂ ਚੱਲਦੇ ਰਹਿਣ ਦੇਣਾ ਚਾਹੁੰਦੇ ਹੋਣ, ਕਿਉਂਕਿ ਹੋ ਸਕਦਾ ਕਿ ਉਹਨਾਂ ਦਾ ਇੱਕ ਵੱਖਰਾ ਪੱਖ ਹੋਵੇ ਔਰ ਆਉਂਦੇ ਸਮੇਂ ਦੇ ਵਿੱਚ ਸ਼ਾਇਦ ਹੌਬੀ ਧਾਲੀਵਾਲ ਉਹ ਵੀ ਅੱਗੇ ਲੈ ਕੇ ਆਉਣ। ਪਰ ਇਸ ਦੇ ਬਾਵਜੂਦ ਹੌਬੀ ਧਾਲੀਵਾਲ ਨਾਲ ਗੱਲ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਨੋ ਕਮੈਂਟਸ ਕਹਿ ਕੇ ਤੇ ਗੱਲ ਸਮਾਪਤ ਕਰਨੀ ਠੀਕ ਸਮਝੀ ਹੈ। ਤੁਹਾਨੂੰ ਵੀ ਸੁਣਾਉਂਦੇ ਆ ਕਿ ਆਖਰਕਾਰ ਹੌਬੀ ਧਾਲੀਵਾਲ ਕੀ ਬੋਲੇ।
ਹੈਲੋ।
ਹੈਲੋ।
ਹਾਂਜੀ।
ਮੇਰੀ ਗੱਲ ਹੌਬੀ ਧਾਲੀਵਾਲ ਜੀ ਨਾਲ ਹੋ ਰਹੀ ਹੈ?
ਤੁਸੀਂ ਕੌਣ ਬੋਲ ਰਹੇ ਹੋ?
ਮੈਂ ਜਲੰਧਰ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ, ਸਾਹਿਬ ਸਿੰਘ।
ਸਾਹਿਬ ਸਿੰਘ, ਬੋਲੋ।
ਸਰ, ਮੈਂ ਚਾਹੁੰਦਾ ਸੀ ਕਿ ਆਪਾਂ ਇੱਕ ਗੱਲ ਕਰ ਲਈਏ ਲੰਘੀ ਸਿਚੁਏਸ਼ਨ ਦੇ ਉੱਤੇ, ਇਹ ਪੋਸੀਬਲ ਹੈਗਾ ਜੀ?
ਮੈਂ ਨਹੀਂ ਕਰਨੀ। ਨਹੀਂ, ਉਹਨਾਂ ਨੂੰ ਜ਼ਿਆਦਾ ਪਤਾ ਜਿਨ੍ਹਾਂ ਨੇ ਕੀਤੀ ਹੈ।
ਅੱਛਾ।
ਨੋ ਕਮੈਂਟਸ।
ਠੀਕ ਹੈ ਸਰ।